ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਨਾ ਲਿਆ ਕਰੋ। ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ, ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਹੈ ਕਿ ਖਾਧੀ ਪੀਤੀ ਚ ਹੈ।
ये बढ़िया था गुरु।
ਕੀੜੀਆਂ ਦੇ ਭੌਣ ਵਾਂਗੂ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਦੱਸੋ ਕੀ ਕਰੋਗੇ ਇਹਨਾਂ ਦਾ? ਇਹੋ ਜਿਹਿਆਂ ਨੂੰ ਤੁਸੀਂ ਜਿਤਾ ਲਓਗੇ? ਨਾ ਪ੍ਰਧਾਨ ਦੀ ਫੋਟੋ ਲਾਉਣੀ ਹੈ ਕਹਿੰਦੇ, ਨਾ ਐਲਓਪੀ ਤਾਂ ਉੱਥੇ ਉਹ ਤਾਂ ਬਾਜਵਾ ਤਾਂ ਵਧੀਆ, ਉਹ ਤਾਂ ਆਪਦਾ ਨਜ਼ਾਰੇ ਲੈਂਦਾ, ਉਹ ਤਾਂ ਅਮਰੀਕਾ ਜਾ ਕੇ ਬਹਿ ਗਿਆ, ਕਹਿੰਦਾ ਤਮਾਸ਼ਾ ਦੇਖਾਂਗੇ ਬਾਹਰੋਂ।
有人。
America ਬੈਠਾ ਉਹ ਤਾਂ। ਉਹਨਾਂ ਨੂੰ ਜਿਤਾ ਲਓਗੇ ਜਿਨ੍ਹਾਂ ਨੂੰ ਆਪ ਹੀ ਹਰਾਉਣ ਨੂੰ ਫਿਰਦੇ ਨੇ। ਮਹੀਨੇ ਕੁ ਬਾਅਦ ਪਹਿਲੀ ਗ੍ਰਾਂਟ ਆ ਗਈ ਤੇ ਮੈਂ ਦੱਸਤਾ ਵੀ ਗ੍ਰਾਂਟ ਆ ਗਈ ਭਾਈ, ਆ ਜਾਓ ਹੁਣ ਫਿਰ ਜੇ ਕੋਈ ਮੰਗ ਹੈ ਪਿੰਡ ਦੀ। ਆ ਗਈ ਪੰਚਾਇਤ ਇੱਕ ਲਹਿਰੇ ਗੱਗੇ ਵੱਲ ਦੀ, ਕਹਿੰਦੇ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ, ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ। ਮੈਂ ਬਹੁਤ ਵਧਾਈਆਂ ਜੀ, ਤੇ ਗ੍ਰਾਂਟ ਚਾਹੀਦੀ ਹੈ ਜੀ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬੈਠਿਆ। ਹਾਂਜੀ ਗ੍ਰਾਂਟ ਚਾਹੀਦੀ ਹੈ, ਤਿੰਨ ਲੱਖ ਚਾਹੀਦਾ ਜੀ। ਮੈਂ ਕਿਹਾ ਵੀ ਤਿੰਨ ਲੱਖ ਮਿਲੂਗਾ, ਜ਼ਰੂਰ ਮਿਲੂਗਾ। ਆ ਥੋੜ੍ਹਾ ਮਤਾ ਪਾ ਕੇ ਦੇ ਦਿਓ ਵੀ ਚਾਹੀਦਾ ਕਾਹਦੇ ਵਾਸਤੇ ਆ, ਫਿਰ ਆਪਾਂ ਉਹ ਡਿਪਾਰਟਮੈਂਟ ਨੂੰ ਭੇਜ ਦਿੰਦੇ ਹਾਂ, ਪੈਸੇ ਆ ਜਾਣਗੇ। ਮਤੇ ਦੀ ਤਾਂ ਕੀ ਲੋੜ ਹੈ ਜੀ? ਮੈਂ ਕਿਹਾ ਮਤਾ ਤਾਂ ਪਾਉਣਾ ਪੈਂਦਾ, ਕੰਮ ਸਿੱਧੇ ਹੀ ਦੱਸ ਦਿੰਦੇ ਆ ਜੀ ਮੂੰਹ ਜ਼ਬਾਨੀ। ਮੈਂ ਚੱਲ ਮੂੰਹ ਜ਼ਬਾਨੀ ਦੱਸ ਦਿਓ, ਮੈਂ ਲਿਖ ਲੂੰਗਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਘਰੀਂ ਨਾ ਮੋੜਿਆ ਹੁਣ ਮਸਾਂ ਛੱਡ ਕੇ ਆਇਆ।